haryanapolice ਦੇ ADGP ਦੀ ਖੁਦਕੁਸ਼ੀ ਦਾ ਮਾਮਲਾ ਭਖਿਆ ਹੈ। ਅੱਜ ਹੋ ਸਕਦਾ ਹੈ ADGP ypurankumar ਦਾ ਪੋਸਟਮਾਰਟਮ। ਡੀਜੀਪੀ ਨੂੰ ਗ੍ਰਿਫਤਾਰ ਕਰਨ ਤੱਕ ਪੋਸਟਮਾਰਟਮ ਨਾ ਕਰਵਾਉਣ ਤੇ ਅੜੀ ਹੈ ypurankumar ਦੀ ਪਤਨੀ। ਖੁਦਕੁਸ਼ੀ ਮਾਮਲੇ ਤੇ chandigarh ਦੇ ਵਿੱਚ ਦਲਿਤ ਜਥੇਬੰਦੀਆਂ ਦੀ ਅੱਜ ਅਹਿਮ ਮੀਟਿੰਗ। ਬਾਹਰੀ ਸੂਬਿਆਂ ਦੇ ਦਲਿਤ ਆਗੂ ਵੀ chandigarh ਪਹੁੰਚੇ। ਦਿੱਲੀ ਦੇ ਸਾਬਕਾ ਮੰਤਰੀ ਸੰਦੀਪ ਵਾਲਮੀਕ ਤੇ ਰਵੀ ਕੁੰਡਲੀ chandigarh ਦੇ ਵਿੱਚ ਮੌਜੂਦ ਨੇ। ਸਿਆਸੀ ਧਿਰਾਂ ਵੀ ypurankumar ਦੇ ਮਾਮਲੇ 'ਚ ਇਨਸਾਫ ਮੰਗ ਰਹੀਆਂ ਨੇ। ਤਾਂ ਇੱਥੇ ਇਨਸਾਫ ਦੀ ਮੰਗ ਜ਼ੋਰ ਫੜਦੀ ਹੋਈ ਨਜ਼ਰ ਆ ਰਹੀ ਹੈ। ਕਾਂਗਰਸ ਦੇ ਐਸਸੀ ਵਿੰਗ ਦੇ ਵੱਲੋਂ ਵੀ ਦੇਸ਼ ਭਰ ਦੇ ਵਿੱਚ ਰੋਸ ਮੁਜ਼ਾਹਰਿਆਂ ਦਾ ਐਲਾਨ ਕੀਤਾ ਗਿਆ ਹੈ। ADGP ਖੁਦਕੁਸ਼ੀ ਮਾਮਲੇ ਨੂੰ ਲੈ ਕੇ ਹਰਿਆਣਾ ਸਰਕਾਰ ਦੇ ਅਫਸਰਾਂ ਦੇ ਵਿੱਚ ਵੀ ਭਾਰੀ ਗੁੱਸਾ ਹੈ। ਸੀਨੀਅਰ ਆਈਏਐਸ ਨੇ ਕਿਹਾ ਹੈ ਕਿ ਕਈ ਸਾਲਾਂ ਤੋਂ ਐਸਸੀ ਅਫਸਰਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ। chandigarh ਦੇ ਵਿੱਚ ਫਿਲਹਾਲ ਇਸ ਪੂਰੇ ਮਾਮਲੇ ਨੂੰ ਲੈ ਕੇ ਐਸਆਈਟੀ ਦਾ ਗਠਨ ਕੀਤਾ ਗਿਆ ਹੈ। ਆਈਜੀ ਪੁਸ਼ਪੇਂਦਰ ਕੁਮਾਰ ਦੀ ਅਗਵਾਈ ਦੇ ਵਿੱਚ ਇਹ ਐਸਆਈਟੀ ਬਣਾਈ ਗਈ ਹੈ। ਤਾਂ ਫਿਲਹਾਲ ਇਸ ਪੂਰੇ ਮਾਮਲੇ 'ਚ ਇਨਸਾਫ ਦੀ ਮੰਗ ਜ਼ੋਰ ਫੜਦੀ ਜਾ ਰਹੀ ਹੈ। ਪਰਿਵਾਰ ਇਨਸਾਫ ਦੇ ਲਈ ਅੜਿਆ ਹੋਇਆ ਹੈ ਤੇ ਖਾਸ ਤੌਰ ਦੇ ਉੱਤੇ ਡੀਜੀਪੀ ਦੀ ਗ੍ਰਿਫਤਾਰੀ ਤੱਕ ਪੋਸਟਮਾਰਟਮ ਨਾ ਕਰਵਾਉਣ ਦਾ ਜ਼ਿਕਰ ਕੀਤਾ ਗਿਆ। 6 ਮੈਂਬਰੀ ਐਸਆਈਟੀ ਜਾਂਚ ਕਰੇਗੀ। ਪੁਸ਼ਪਿੰਦਰ ਕੁਮਾਰ, ਕਨਵਰਦੀਪ ਕੌਰ, ਕੇਐਮ ਪ੍ਰਿਯੰਕਾ, ਚਰਨਜੀਤ ਸਿੰਘ ਵਿਰਕ, ਗੁਰਜੀਤ ਕੌਰ ਐਸਆਈਟੀ ਦੇ ਮੈਂਬਰ ਨੇ, ਜੈਵੀਰ ਸਿੰਘ ਰਾਣਾ। ਤਾਂ ਐਸਆਈਟੀ ਬਣਾਈ ਗਈ ਇਸ ਪੂਰੇ ਮਾਮਲੇ ਦੇ ਵਿੱਚ, ਜਿਨ੍ਹਾਂ ਦੇ ਵੱਲੋਂ ਇਸ ਪੂਰੇ ਮਾਮਲੇ ਦੇ ਵਿੱਚ ਜਾਂਚ ਕਰਕੇ ਰਿਪੋਰਟ ਜਿਹੜੀ ਉਹ ਸੌਂਪੀ ਜਾਏਗੀ।
We have requested for fair investigation, quick investigation and immediate arrest of DGP Shatrujit Kapoor and SP Rohtak.
ਤਾਂ ਇਸ ਖਬਰ ਦੇ ਉੱਤੇ ਵਧੇਰੇ ਜਾਣਕਾਰੀ ਦੇ ਨਾਲ ਮੇਰੇ ਸਹਿਯੋਗੀ ਅਭਿਸ਼ੇਕ ਜੁੜੇ ਨੇ। ਅਭਿਸ਼ੇਕ, ਫਿਲਹਾਲ ਇਸ ਪੂਰੇ ਮਾਮਲੇ 'ਚ ਐਸਆਈਟੀ ਦਾ ਗਠਨ ਹੋ ਚੁੱਕਿਆ ਹੈ। ਇੱਕ ਪਾਸੇ ਦਲਿਤ ਜਥੇਬੰਦੀਆਂ ਦਾ ਪ੍ਰਦਰਸ਼ਨ, ਦੂਜੇ ਪਾਸੇ ਪਰਿਵਾਰ ਦੀ ਮੰਗ ਕਿ ਜਦੋਂ ਤੱਕ ਡੀਜੀਪੀ ਦੀ ਗ੍ਰਿਫਤਾਰੀ ਨਹੀਂ ਹੁੰਦੀ ਪੋਸਟਮਾਰਟਮ ਨਹੀਂ ਹੋਏਗਾ। ਤਾਂ ਚੌਤਰਫਾ ਸਰਕਾਰ ਦੇ ਲਈ ਵੀ ਇਹ ਇੱਕ ਵਾਰੀ ਮਜਬੂਰੀ ਵਾਲੀ ਸਥਿਤੀ ਬਣ ਜਾਏਗੀ, ਕਿਉਂਕਿ ਚੌਤਰਫਾ ਘਿਰੀ ਹੋਈ ਹੈ ਸਰਕਾਰ ਵੀ।
ਬਿਲਕੁਲ ਅਮਨ, ਦੇਖੋ ਜਿਹੜਾ ਵੱਡਾ ਇੱਕ ਮੁੱਦਾ ਬਣ ਗਿਆ ਹੈਗਾ, ਕਿਉਂਕਿ ਜਦ 3-4 ਦਿਨ ਜਿਹੜਾ ਉਹ ਡੈੱਡ ਬੋਡੀ ਦਾ ਅੰਤਿਮ ਸੰਸਕਾਰ ਪਰਿਵਾਰ ਨਹੀਂ ਕਰਵਾ ਰਿਹਾ, ਤੇ ਕਿਤੇ ਨਾ ਕਿਤੇ ਇਹ ਇੱਕ ਸਵਾਲ ਜਿਹੜਾ ਵੱਡਾ ਜ਼ਰੂਰ ਖੜਾ ਹੋ ਰਿਹਾ। ਜਿਹੜੇ ਇਹਨਾਂ ਦੇ ਸੰਗਠਨ ਨੇ ਉਹਨਾਂ ਤੋਂ ਜੁੜੇ ਲੋਕੀ ਵੀ ਲਗਾਤਾਰ ਜਿਹੜੇ ਇੱਥੇ chandigarh ਪਹੁੰਚ ਰਹੇ, ਉਹਨਾਂ ਦੇ ਪਰਿਵਾਰ ਨੂੰ ਮਿਲ ਰਹੇ ਹੈ ਤੇ ਫਿਰ ਮੰਗ ਕਰ ਰਹੇ ਆ ਬਾਹਰ ਆ ਕੇ ਮੀਡੀਆ ਦੇ ਸਾਹਮਣੇ ਆ ਕੇ ਆਪਣਾ ਜਿਹੜੀ ਪੀੜਾ ਉਹਨੂੰ ਕਹਿ ਸਕਦੇ ਆ ਜਾਂ ਆਪਣੀ ਮੰਗ ਜਿਹੜੀ ਹੈ ਉਹ ਰੱਖ ਰਹੇ ਆ। ਕਿਉਂਕਿ ਕੱਲ ਦਿੱਲੀ ਦੇ ਪੂਰਵ ਮੰਤਰੀ ਇੱਥੇ ਪਹੁੰਚੇ ਸੀਗੇ, ਉਹਨਾਂ ਨੇ ਕਿਹਾ ਕਿ ਬਈ ਇਹ ਵੱਡੀ ਘਟਨਾ ਹੈ ਤੇ ਇਹਦੀ ਨਿਸ਼ਪਕਸ਼ ਜਾਂਚ ਹੋਣੀ ਚਾਹੀਦੀ ਹੈ ਔਰ ਇਹਦੇ ਇਲਾਵਾ ਜਿਹੜੇ ਪੋਲੀਟੀਕਲ ਬੈਕਗ੍ਰਾਉਂਡ ਤੋਂ ਜਿਹੜੇ ਹੈਗੇ ਆ ਨੇਤਾ, ਉਹ ਵੀ ਇੱਥੇ ਨੇਤਾ ਕਈ ਪਹੁੰਚ ਰਹੇ, ਜਿਵੇਂ ਕਾਂਗਰਸ ਦੀ ਵਿਧਾਇਕ ਹੈ ਗੀਤਾ ਭੁੱਕਲ, ਉਹ ਐਸਸੀ ਸਮਾਜ ਤੋਂ ਆਉਂਦੀ ਹੈ, ਉਹ ਵੀ ਆਈ ਹੈ। ਅੱਜ ਵੀ ਜਿਹੜੇ ਦੋ ਐਮਪੀ, ਇੱਕ ਕੱਲ ਐਮਪੀ ਆਏ ਜਿਹੜੇ ਵਰੁਣ ਮੁਲਾਣਾ, ਜਿਹੜੇ ਅੰਬਾਲਾ ਤੋਂ ਐਮਪੀ ਹੈ, ਉਹ ਵੀ ਐਸਸੀ ਸਮਾਜ ਤੋਂ ਹੈ। ਅੱਜ ਜਿਹੜੇ ਸਾਂਸਦ ਦੀਪੇਂਦਰ ਹੁੱਡਾ ਇੱਥੇ ਆਣਗੇ, ਕਾਂਗਰਸ ਦੇ ਸਾਂਸਦ ਹੈ, ਔਰ ਉੱਥੇ ਕੁਮਾਰੀ ਸ਼ੈਲਜਾ ਜਿਹੜੀ ਹੈ ਉਹ ਵੀ ਅੱਜ ਪਰਿਵਾਰ ਨੂੰ ਮਿਲਣ ਕੇ ਲਈ ਆਏਗੀ ਤੇ ਉਹਦੇ ਦੁਪਹਿਰ ਤੱਕ ਉਹਨਾਂ ਦਾ ਆਉਣ ਦਾ ਜਿਹੜਾ ਹੈ ਟਾਈਮ ਦੱਸਿਆ ਗਿਆ ਹੈ ਕਿ ਕੁਮਾਰੀ ਸ਼ੈਲਜਾ ਵੀ ਜਿਹੜੀ ਇੱਕ ਦਲਿਤ ਚਿਹਰਾ ਹਰਿਆਣਾ 'ਚ ਵੱਡਾ ਚਿਹਰਾ ਮੰਨੀ ਜਾਂਦੀ ਹੈ। ਤੇ ਇਹ ਲਗਾਤਾਰ ਜਿਹੜੀ ਹੈ ਮੰਗ ਹੈ ਐਸਆਈਟੀ, ਲੇਕਿਨ ਸਰਕਾਰ ਪੁਲਿਸ ਪ੍ਰਸ਼ਾਸਨ ਵੱਲੋਂ ਕਹੀਏ, chandigarh ਐਡਮਿਨਿਸਟ੍ਰੇਸ਼ਨ ਵੱਲੋਂ ਆ ਐਸਆਈਟੀ ਬਣਾਤੀ ਹੈ। ਆਈਜੀ ਲੈਵਲ ਦੇ ਜਿਹੜੇ ਪੁਸ਼ਪਿੰਦਰ ਕੁਮਾਰ ਹੈ ਉਹਨਾਂ ਦੇ ਅਗਵਾਈ 'ਚ ਇਹਦੇ 'ਚ ਕਈ ਅਧਿਕਾਰੀ, ਕਈ ਆਈਪੀਐਸ ਅਧਿਕਾਰੀ, ਡੀਐਸਪੀ ਲੈਵਲ ਦੇ ਅਧਿਕਾਰੀ ਜਿਹੜੇ ਹੈ ਇਹਦੇ 'ਚ ਲਾਏ ਗਏ ਹੈ ਤੇ ਉਹ ਪੂਰੇ ਮਾਮਲੇ ਦੀ ਜਾਂਚ।
ਪਰ ਅਭਿਸ਼ੇਕ, ਇੱਕ ਸਵਾਲ ਇਹ ਹੈ ਕਿ ਆਮ ਲੋਕਾਂ ਦੇ ਮਨਾਂ ਦੇ ਵਿੱਚ ਵੀ ਇਹ ਸਵਾਲ ਉੱਠਦੇ ਨੇ, ਲਾਜ਼ਮੀ ਤੌਰ ਦੇ ਉੱਤੇ ਉੱਠਣੇ ਵੀ ਚਾਹੀਦੇ ਨੇ, ਕਿ ਗੱਲ ਇਹ ਹੈ ਕਿ ਜਦੋਂ ਇੱਕ ਆਈਪੀਐਸ ਆਫੀਸਰ ਇੱਕ ਆਪਣੇ ਖੁਦਕੁਸ਼ੀ ਲੈਟਰ ਦੇ ਵਿੱਚ ਇਹ ਜ਼ਿਕਰ ਕਰਦਾ ਹੈ, ਅਧਿਕਾਰੀਆਂ ਦਾ ਨਾਮ ਲੈਂਦਾ, ਉਸ ਤੋਂ ਬਾਅਦ ਐਫਆਈਆਰ ਦਰਜ ਹੋ ਜਾਂਦੀ ਹੈ ਪਰਿਵਾਰ ਦੇ ਰੋਸ ਜਤਾਉਣ ਤੋਂ ਬਾਅਦ, ਪਰ ਗ੍ਰਿਫਤਾਰੀ ਕਿਉਂ ਨਹੀਂ ਹੋ ਰਹੀ? ਕਿ ਡੀਜੀਪੀ ਲੈਵਲ ਦੇ ਅਧਿਕਾਰੀ ਨੇ ਇਹ ਆਮ ਲੋਕਾਂ ਦੇ ਵਿੱਚ ਕਿਸ ਤਰੀਕੇ ਦਾ ਸੁਨੇਹਾ ਜਾਏਗਾ ਹਰਿਆਣਾ ਦੇ ਵਿੱਚ ਕਿ ਜਦੋਂ ਛੋਟੇ ਕੇਸ ਦੇ ਵਿੱਚ ਝੱਟ ਦੇਣੀ ਪੁਲਿਸ ਗ੍ਰਿਫਤਾਰੀਆਂ ਕਰ ਦਿੰਦੀ ਹੈ, ਪਰ ਜਦੋਂ ਵੱਡਾ ਹਾਈ ਪ੍ਰੋਫਾਈਲ ਕੇਸ ਆਇਆ ਅਜੇ ਤੱਕ ਗ੍ਰਿਫਤਾਰੀ ਨਹੀਂ ਹੋਈ?
ਬਿਲਕੁਲ, ਦੇਖੋ ਅਮਨ, ਇਹਦੇ 'ਚ ਕਈ ਆਈਪੀਐਸ, ਕਈ ਆਈਏਐਸ ਅਧਿਕਾਰੀਆਂ ਦਾ ਨਾਂ ਹੈਗਾ, ਲੇਕਿਨ ਮੁੱਖ ਤੌਰ ਤੇ ਜਿਹੜੇ ਹੈ ਐਸਪੀ ਜਿਹੜੇ ਰੋਹਤਕ ਔਰ ਡੀਜੀਪੀ ਜਿਹੜੇ ਸ਼ਤਰੁਜੀਤ ਕਪੂਰ, ਉਹਨਾਂ ਤੇ ਵੱਡੇ ਆਰੋਪ ਜਿਹੜੇ ਹੈ ਪਰਿਵਾਰ ਲਗਾਤਾਰ ਲਾ ਰਿਹਾ।
ਹੂੰ ਹੂੰ
ਸੁਸਾਈਡ ਨੋਟ ਤੇ ਵੀ ਹਾਈਲਾਈਟ ਉਹਨਾਂ ਦੇ ਦੋ ਜਿਹੜੇ ਨਾਂ ਜ਼ਿਆਦਾ ਕੀਤੇ ਗਏ ਹੈ।
ਹੂੰ
ਇਸੀ ਕਰਕੇ ਐਸਆਈਟੀ ਜਿਹੜੀ ਹੈ ਉਹ ਬਣਾਈ ਗਈ ਹੈ ਕਿ ਪੂਰਾ ਉਹ ਮਾਮਲਾ ਇੱਕ ਵਾਰ ਸਮਝੇ ਕਿ ਆਖਿਰਕਾਰ ਇਹ ਕਿਵੇਂ ਇਹ ਕਾਰਵਾਈ ਕੀਤੀ ਜਾ ਸਕਦੀ ਹੈ, ਕਿਉਂਕਿ ਕੋਈ ਇੱਕ ਉਹ ਵੀ ਜਿਹੜੇ ਆਰੋਪੀ ਜਿਨ੍ਹਾਂ ਤੇ ਆਰੋਪ ਲੱਗ ਰਿਹਾ ਉਹ ਵੀ ਇੱਕ ਵੱਡੇ ਲੈਵਲ ਦੇ ਪੁਲਿਸ ਅਧਿਕਾਰੀ ਹੈ। ਤੇ ਇੱਥੇ ਆ ਪੁਲਿਸ ਵੀ ਜਿਹੜੀ ਹੈ, chandigarh ਪੁਲਿਸ ਦੇ ਕੋਲ ਆ ਕੇਸ, ਸੈਕਟਰ 11 ਥਾਣੇ 'ਚ ਮਾਮਲਾ ਦਰਜ ਹੈ, ਐਫਆਈਆਰ ਦਰਜ ਹੈ।
ਹੂੰ
ਹਾਲਾਂਕਿ ਐਫਆਈਆਰ ਨੂੰ ਲੈ ਕੇ ਵੀ ਕਈ ਸਵਾਲ ਜਿਹੜੇ ਪਰਿਵਾਰ ਨੇ ਉਠਾਏ ਕਿ ਕਾਲਮ ਨੰਬਰ 7 'ਚ ਜਿਹੜੇ ਆ ਉਹਨਾਂ ਨਾਂ ਪਾਣੇ ਚਾਹੀਦੇ ਸੀਗੇ, ਉਹ ਪਾਏ ਨਹੀਂ ਹੈਗੇ। ਤੇ ਇਹ ਪੂਰਾ ਪੂਰਾ ਜਿਹੜਾ ਮਾਮਲਾ ਹੈ ਇਹ chandigarh ਪੁਲਿਸ ਐਸਆਈਟੀ ਜਾਂਚ ਕਰੇਗੀ, ਸਟੈਪ ਬਾਈ ਸਟੈਪ ਅੱਗੇ ਵਧੇਗੀ, ਇਹਦੇ ਵਿੱਚ ਕੀ ਕਾਰਵਾਈ ਕੀਤੀ ਜਾ ਸਕਦੀ ਹੈ, ਕਾਨੂੰਨੀ ਪਹਿਲੂ ਕੀ ਹੁੰਦੇ ਹੈ, ਉਹ ਤੇ ਪੂਰੀ ਜਾਂਚ ਕਰਨ ਤੋਂ ਬਾਅਦ ਜਿਹੜਾ ਇਹ ਤੇ ਅੱਗੇ ਜਿਹੜਾ ਨਿਰਣੈ ਤੇ ਜਿਹੜੀ ਐਸਆਈਟੀ ਪਹੁੰਚੇਗੀ ਔਰ ਉਹਦੇ ਅੱਗੇ ਫਿਰ ਜਿਹੜੀ ਹੈ ਕਾਰਵਾਈ ਜਿਹੜੀ ਹੈ ਕੀਤੀ ਜਾਏਗੀ।
ਠੀਕ ਜੀ ਅਭਿਸ਼ੇਕ, ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਦੇ ਲਈ।
ਅਮਨ।
ਤਾਂ ਫਿਲਹਾਲ 6 ਮੈਂਬਰੀ ਐਸਆਈਟੀ ਦਾ ਗਠਨ ਕਰ ਦਿੱਤਾ ਗਿਆ ਹੈ, ਪਰ ਇੱਥੇ ਮੰਗ ਪਰਿਵਾਰ ਦੇ ਵੱਲੋਂ ਕੀਤੀ ਜਾ ਰਹੀ ਹੈ ਕਿ ਡੀਜੀਪੀ ਦੀ ਗ੍ਰਿਫਤਾਰੀ ਕੀਤੀ ਜਾਵੇ, ਉਸ ਤੋਂ ਬਾਅਦ ਪੋਸਟਮਾਰਟਮ ਹੋਏਗਾ।